ਨਹੀਂ, ਸਾਡੇ ਤੇ ਪੁਲਿਸ ਤੁਸੀਂ ਕਿਉਂ ਲਿਆਓਗੇ? ਕੁੜੀ ਤੁਹਾਡੀ ਬਿਨਾਂ ਦੱਸੇ ਘਰੋਂ ਚਲ ਗਈ ਆ, ਕੱਲ ਨੂੰ ਕਿਤੇ ਮਰ ਖੱਪ ਗਈ ਤੇ ਤੁਸੀਂ ਸਾਨੂੰ ਕਛੇੜੀ ਫਿਰਨਾ ਵਾ। ਅਸੀਂ ਤੇ ਇਸੇ ਕਰਕੇ ਤੁਹਾਨੂੰ ਗੇਤਾ ਫੋਨ ਲਾ ਕੇ ਦੱਸਤਾ ਵਾ ਵੀ ਕੱਲ ਨੂੰ ਸਾਡੇ ਤੇ ਨਾ ਕੋਈ ਗੱਲ ਆਵੇ।
ਉਹ ਮੰਮੀ, ਕਿਹਨੂੰ ਫੋਨ ਲਾਇਆ ਵਾ?
ਵੇ ਉਹਦੇ ਭਰਾ ਦਾ ਫੋਨ ਆਉਣ ਡਿਆ ਸੀ, ਪਰਮਜੀਤ ਦੇ ਦਾ।
ਹਾਂ।
ਉਹ ਕਹਿਣ ਡੇ ਆ ਕਿ ਸਾਡੀ ਕੁੜੀ ਜੇ ਨਾ ਲੱਭੀ ਤੇ ਅਸੀਂ ਪੁਲਿਸ ਲੈ ਕੇ ਲੱਗੇ ਆਉਣਾ।
ਉਹ ਮੰਮੀ, ਉਹਨਾਂ ਨੂੰ ਕਿੱਦਾਂ ਪਤਾ ਲੱਗਾ ਵੀ ਉਹਨਾਂ ਦੀ ਕੁੜੀ ਘਰੋਂ ਚਲ ਗਈ ਆ?
ਵੇ ਤੂੰ ਜਦੋਂ ਢਿੱਲਾ ਜਿਹਾ ਮੂੰਹ ਕਰਕੇ ਘਰ ਆ ਗਿਆ ਸੀ ਤੇ ਮੈਂ ਤੇ ਉਦੋਂ ਅਗਲਵਾਂਢੀ ਉਹਨਾਂ ਨੂੰ ਵੜ ਲਿਆ ਵੀ ਕੱਲ ਨੂੰ ਕੋਈ ਸਿਆਪਾ ਨਾ ਪਏ ਤੇ ਮੈਂ ਗੇਤਾ ਦੱਸ ਦਵਾਂ ਉਹਨਾਂ ਨੂੰ।
ਆ ਜਾ ਬਾਬਾ, ਪਹਿਲਾਂ ਪੁੱਛ ਤੇ ਲੱਗਾ ਮੈਨੂੰ ਵੀ ਕੀ ਗੱਲ ਹੋਈ ਆ, ਚੁੱਕ ਉਧਰ ਫੋਨ ਮਾਰਿਆ ਤੂੰ, ਉਹ ਤਾਂ ਰਾਹ ਹੀ ਸਗਾ ਉਤਰ ਗਈ ਮੈਨੂੰ ਲੜ ਕੇ।
ਹਾਂ।
ਤੇ ਹੋਰ।
ਵੇ ਤੇਰੇ ਕੋਲ ਕੋਈ ਕੰਮ ਨਹੀਂ ਚੱਜਦਾ ਹੋਇਆ, ਮੈਂ ਤੇ ਕਹਾ ਮਰ ਖੱਪ ਗਈ ਆ, ਤੂੰ ਫੇਰ ਰਾਹ 'ਚ ਤਾਰ ਆਇਆ ਉਹਨੂੰ।
ਇਹਨੂੰ ਪਹਿਲਾਂ ਆਖਿਆ ਪਹਿਲਾਂ ਸੁਣ ਲਿਆ ਕਰ ਧਿਆਨ ਨਾਲ ਤੇ ਫੇਰ ਕੰਮ ਕਰੇਗਾ, ਤੈਨੂੰ ਕਾਹਲੀ ਬੜੀ ਆ। ਪਹਿਲਾਂ ਤੂੰ ਦੋ ਚਾਂਸ ਕੀਤੇ, ਦੋ ਤੇਰੇ ਫੇਲ ਹੋ ਗਏ, ਤੀਜਾ ਫੇਲ ਹੋ ਗਿਆ ਈ। ਉਹ ਤਾਂ ਰਾਹ ਉਹਨੇ ਕਿਤੇ ਸੁਣ ਲਿਆ ਸਾਨੂੰ ਗੱਲਾਂ ਕਰਦੇ ਮਾਂ ਪੁੱਤ ਨੂੰ, ਉਹਦੇ ਰਾਹ 'ਚ ਹੀ ਸਿਆਪਾ ਪਾਤਾ ਨੇ। ਕਿੰਨੀ ਭੀੜ ਸੀ ਉੱਥੇ, ਆਂਦੀ ਇੱਥੇ ਮੋਟਰਸਾਈਕਲ ਰੋਕ, ਇੱਥੇ ਰੋਕ, ਤੇ ਮੈਂ ਰੋਕਦਾ ਫਿਰ। ਆਂਦੀ ਮੈਨੂੰ ਸਾਰਾ ਪਤਾ ਲੱਗ ਗਿਆ ਵੀ ਤੁਸੀਂ ਮੈਨੂੰ ਮਾਰਨਾ ਵਾ, ਇੱਥੇ ਤਾਰ ਦੇ ਨਹੀਂ ਮੈਂ ਤਮਾਸ਼ਾ ਖੜਾ ਕਰੂੰਗੀ। ਮੈਂ ਫਿਰ ਤਾਰਤਾ, ਮੈਂ ਫਿਰ ਜਾ ਇੱਥੇ ਜਾਣਾ, ਦਫਾ ਹੋ ਪਰੇ।
ਤੇ ਨਹੀਂ ਤੇ ਜਦੋਂ ਮੈਂ ਤੈਨੂੰ ਲਾਗੇ ਉਦੋਂ ਸਿਰ ਖਪਾਉਣ ਡਈ ਸੀ ਤੇ ਵੇ ਘਰ ਆਇਆ ਕੰਮ, ਤੂੰ ਗੁੰਗਾ ਸੀ ਤੇ ਬੋਲ ਨਹੀਂ ਸਕਦਾ, ਮੈਨੂੰ ਦੱਸ ਨਹੀਂ ਸਕਦਾ ਵੀ ਮੰਮੀ ਉਹ ਰਾਹ 'ਚ ਉਤਰ ਗਈ ਆ?
ਆ ਮੈਨੂੰ ਵੀ ਪਤਾ, ਮੈਂ ਟੈਨਸ਼ਨ ਦਾ ਮਾਰਿਆ ਵੀ ਤੂੰ ਚੁੱਕ ਫੋਨ ਮਾਰੇ, ਤੈਨੂੰ ਕੀ ਲੋੜ ਈ ਮੈਨੂੰ ਪੁੱਛ ਲੈਂਦੀ ਅੰਦਰ ਆ ਕੇ ਵੀ ਆਹ ਕੰਮ ਕਰਨ ਲੱਗੀ ਮੈਂ। ਤੂੰ ਹੋਰ ਮੰਮੀ ਬਿੱਤਾ ਖੜਾ ਕਰਤੀ, ਹੁਣ ਫੇਰ ਪਟੇ ਫਰਾਉਣਗੇ ਹਰ ਦੁਆਲੇ, ਪੁਲਿਸ ਵੇਖੀ ਆਉਂਦੀ ਇੱਥੇ।
ਚੱਲ ਵੇ ਚੱਲ, ਮੈਂ ਕਦੇ ਪੁਲਿਸ ਤੋਂ ਡਰਦੀ ਆਂਗੀ? ਮੈਂ ਪੁਲਿਸ ਕਦੇ ਨਵੀਂ ਵੇਖਣੀ ਆ? ਉਹ ਪੁਲਿਸ ਹੀ ਆ ਨਾ ਜਿੱਥੇ ਅੱਗੇ ਗਏ ਸੀ। ਇੱਕ ਵਾਰੀ ਪੁਲਿਸ ਵੇਖ ਲਈਏ ਨਾ ਥਾਣਾ ਤੇ ਮੁੜ ਕੇ ਦੋਹਰੇ ਡਰ ਲੱਥ ਜਾਂਦਾ ਵਾ।
ਉਹ ਮੈਨੂੰ ਤਾਂ ਮੰਮੀ ਡਰ ਅਜੇ ਵੀ ਲੱਗਦਾ ਈ, ਮੇਰਾ ਤਾਂ ਸਰੀਰ ਕੰਬਦਾ ਈ, ਤੂੰ ਪੁਲਿਸਾਂ ਨਾਲ ਲੈਨੀ ਆ। ਉਹਦੀ ਮੈਡਮ ਭਲਾ ਕਿੰਨੀ ਕੱਬੀ ਆ, ਤੈਨੂੰ ਆਖਣਾ ਆਖਣੀ ਤੂੰ ਬਜ਼ੁਰਗ ਵਾ, ਮੈਨੂੰ ਉਹਨੇ ਢ- ਢਾਹ ਕੇ ਨਾ ਤੇ ਛੱਤਰ ਬਹੁਤ ਆਉਣਾ ਇਹ ਨਾ ਉਹ ਬੁਲਟ ਵਾਲਾ ਭਾਈ ਜਿਹੜਾ ਅੱਗੇ ਆਇਆ ਸੀ।
ਵੇ ਕੁਛ ਨਹੀਂ ਆਂਦੀ, ਆ ਚੱਲਦੇ ਆ, ਟੈਨਸ਼ਨ ਨਾ ਲਿਆ ਕਰ।
ਉਹ ਮਾਤਾ, ਅੱਗੇ ਤੇ ਭੈਣ ਨੇ ਬਚਾਤਾ ਸੀ ਤੇ ਹੁਣ ਉਹਨੇ ਵੀ ਨਹੀਂ ਆਉਣਾ। ਸਾਡੇ ਪਿੰਡ ਨੂੰ ਤੇ ਉਹਨਾਂ ਦੇ ਪਿੰਡ ਨੂੰ ਇੱਕੋ ਥਾਣਾ ਲੱਗਦਾ ਵਾ ਤੇ ਉਹਨਾਂ ਦੀ ਚੱਲਦੀ ਫੁੱਲ ਆ, ਨਾਲੇ ਜਨਾਨੀ ਜਿਹੜੀ ਨਾ ਜਨਾਨੀ ਦੀ ਮਦਦ ਜ਼ਿਆਦਾ ਕਰਦੀ ਹੁੰਦੀ ਏ। ਬਾਜਾਂ ਮੈਂ ਨਾ ਚੰਗੇ ਰਵਾਂਗੇ ਇੱਥੋਂ ਜਾਂ ਇੱਥੋਂ ਭੱਜੀਏ ਮੈਂ ਤਾਂ ਨਾ।
ਵੇ ਕਿਤੇ ਨਹੀਂ ਜ਼ਿਆਦਾ ਕਰਦੀ, ਟੈਨਸ਼ਨ ਨਾ ਲਿਆ ਕਰ ਮੇਰੇ ਹੁੰਦਿਆਂ। ਕੋਈ ਨਹੀਂ, ਇੱਕ ਨੁੱਕਰ ਵੇਚ ਕੇ ਲਾ ਦਾਂਗੇ, ਕੀ ਹੋਊਗਾ ਉਹਨੂੰ।
ਤੂੰ ਮਰਵਾਏਂਗੀ ਮੈਨੂੰ ਲੱਗਦਾ। ਉਹ ਮੰਮੀ ਬਹੁਤੀਆਂ ਹੱਲਾ ਰਹਿੰਦੇ, ਤੇਰੀ ਹੱਲਾ ਨਾ ਮੈਨੂੰ ਮਰਾਉਣਾ ਲੱਗਦਾ। ਮੈਂ ਤਾਂ ਆਖਿਆ ਚੱਲ ਗਲੋਂ ਲੱਥੀ ਆ, ਦੂਜਾ ਵਿਆਹ ਕਰੂੰਗਾ, ਪਰ ਤੂੰ ਲੱਗਦਾ ਮੇਰੇ ਪਹਿਲੋਂ ਹੱਡ ਚੁਣ ਦੇਣੇ ਆ।
ਚੱਲ ਵੇ ਚੱਲ, ਦੂਜਾ ਵਿਆਹ ਭਾਲਦਾ ਈ ਉਹ। ਅਗਲੀ ਤੇ ਉੱਥੋਂ ਸੰਭਾਲੀ ਨੀ ਗਈ, ਉਹ ਦਿਨੇ ਤਾਰੇ ਵਿਖਾਲਣ ਡਈ ਤੈਨੂੰ, ਤੁਰੀ ਜਾਂਦੀ ਅਗਲੀ ਸੜਕ 'ਚ ਉਤਰ ਗਈ ਆ, ਉਹ ਤੇਰੇ ਕੋਲ ਸੰਭਾਲੀ ਨੀ ਗਈ, ਦੂਜਾ ਲੱਭਣ ਡਿਆ ਵਾ। ਇੱਕ ਵਾਰੀ ਪਤਾ ਨੀ ਕਿੱਦਾਂ ਹੋਗਾ ਦੋਹਰੇ ਵਿਆਹ ਲੱਭਦਾ ਈ।
ਉਹ ਮਾਤਾ ਹੋਵੇ ਨਾ, ਰੋਡ ਨਾਲ ਪੈਲੀ ਲੱਗਦੀ ਆਪਣੀ ਆ, ਰਿਸ਼ਤੇ ਵਾਧੂ, ਇਹਨੂੰ ਮਾੜਾ ਸਾਈਡ ਤੇ ਹੋਣ ਦੇ ਤੂੰ, ਰਿਸ਼ਤਾ ਝੱਟ ਹੋ ਜਾਣਾ ਵਾ।
ਵੇ ਰਿਸ਼ਤੇ ਲੋਕਾਂ ਦੀਆਂ ਰੂੜੀਆਂ ਤੇ ਨੀ ਤੁਰੀਆਂ ਫਿਰਦੀਆਂ, ਉਹਦੇ ਮੋਦੇ ਹੁੰਦਿਆਂ ਓਦਾਂ ਕਹਿੰਦੀ ਰਹਿਨੀ ਆਗੀ ਵੀ ਇਹਨੂੰ ਨਾ ਕਿਤੇ ਲੱਗੇ ਵੀ ਲੈ ਮੇਰੇ ਤੋਂ ਬਿਨਾਂ ਸਰਦਾ ਨੀ ਇਹਨਾਂ ਦਾ।
ਨਾ ਸਿੰਦੇ, ਹੁਣ ਕਿੱਧਰ ਤੁਰ ਪਿਆ ਵਾ ਤੂੰ ਤਿਆਰੀ ਕਰਕੇ?
ਮੰਮੀ ਜਾਣਾ ਕਿੱਧਰ ਵਾ, ਥਾਣੇ ਚੱਲਿਆ ਈ ਰਿਪੋਰਟ ਲਿਖਾਉਣ।
ਹੁਣ ਥਾਣੇ ਕੀ ਤੇਰਾ ਫਾਇਦਾ ਜਾਣ ਦਾ, ਜਦੋਂ ਤੇਰਾ ਟਾਈਮ ਹੀ ਜਾਂਦਾ ਉਦੋਂ ਤੇ ਤੂੰ ਗਿਆ ਨਹੀਂਗਾ।
ਮੰਮੀ ਜਦੋਂ ਟਾਈਮ ਸੀ ਨਾ ਮੈਂ ਸਾਰੇ ਕੰਮ ਕੀਤੇ ਟਾਈਮ ਟਾਈਮ ਨਾਲ, ਪਰ ਹੁਣ ਥਾਣੇ ਜਾਣਾ ਵੀ ਮੇਰਾ ਬਣਦਾ ਵਾ।
ਨਹੀਂ ਸਿੰਦੇ, ਹੁਣ ਕੀ ਫਾਇਦਾ ਜਾਣ ਦਾ, ਹੁਣ ਉਹ ਮਰ ਖੱਪ ਗਈ। ਇੱਥੇ ਉਹ ਜੇ ਕੁੜੀ ਆਈ ਤੇ ਤੁਹਾਨੂੰ ਦੋ ਰੋਟੀਆਂ ਉਹਦੀਆਂ ਭਾਰੂ ਹੋ ਗਈਆਂ ਹੈਗੀਆਂ।
ਹਾਂ ਮੰਮੀ, ਕਿੱਦਾਂ ਦੀ ਗੱਲ ਕਰਨ ਡਏ ਤੁਸੀਂ? ਦੋ ਰੋਟੀਆਂ ਕਾਹਦੀਆਂ ਭਾਰੀ ਹੋਈ? ਜਦੋਂ ਤੁਹਾਡੇ ਸਾਹਮਣੇ ਕਿੰਨਾ ਹੀ ਰੋਕਿਆ ਦੋਵਾਂ ਜਾਣਿਆਂ ਨੇ, ਉਹਨੇ ਸਾਡੀ ਇੱਕ ਨਹੀਂ ਮੰਨੀ ਤੇ ਫਿਰ ਰੋਟੀਆਂ ਦੀ ਕਿਹੜੀ ਗੱਲ ਆ ਗਈ?
ਕੀ ਰੋਕਿਆ ਸੀਗਾ ਨੂੰ? ਮੈਨੂੰ ਤਾਂ ਕੋਈ ਦੀਦਾ ਨਹੀਂ ਰੋਕਿਆ ਹੁੰਦਾ, ਤੁਸੀਂ ਚੱਜ ਨਾਲ ਤੇ ਆਪੇ ਉਹ ਬਹਿ ਜਾਂਦੀ। ਹੁਣ ਦੋਵੇਂ ਘਰ ਸੌਖੇ ਹੋ ਗਏ, ਚੰਗਾ ਠੰਡ ਪੈ ਗਈ, ਮਰ ਗਈ ਤੇ।
ਨਹੀਂ ਮੰਮੀ, ਏਦਾਂ ਦੀਆਂ ਗੱਲਾਂ ਕੋ ਕਰਨ ਡਏ ਜੇ? ਕੁਛ ਨਹੀਂ ਹੋਇਆ ਦੀਦੀ ਨੂੰ, ਉਹਨਾਂ ਨੇ ਠੀਕ ਠਾਕ ਹੋਣੇ ਆ।
ਗੁਰਮੀਤ, ਮੈਂ ਇੰਨੀ ਕੁ ਪਾਲੀ ਸੀ, ਮੇਰੀਆਂ ਤੇ ਅੰਦਰਾਂ ਵਾ, ਮੈਂ ਉਹਨੂੰ ਮਾਂ ਯਾਦ ਆਉਣ ਨਹੀਂ ਸੀ ਦਿੱਤੀ।
ਤੇ ਮੰਮੀ ਜੇ ਤੁਸੀਂ ਨੀ ਮਾਂ ਯਾਦ ਆਉਣ ਦਿੱਤੀ ਤਾਂ ਅਸੀਂ ਕਿਹੜਾ ਉਹਨੂੰ ਇੱਥੇ ਕਿਹਾ ਕਿ ਤੈਨੂੰ ਮਾਂ ਤੇਰੀ ਨਹੀਂ ਹੈਗੀ? ਅਸੀਂ ਵੀ ਤੇ ਬਥੇਰਾ ਕਰਦੇ ਰਹੇ ਆ ਉਹਦੇ ਨਾਲ ਇੱਥੇ।
ਕੀ ਤੁਸੀਂ ਕਰਦੇ ਰਹੇ ਹੋ? ਭੈਣ ਭਰਾ ਸੀਗੇ, ਮਿਲਦੇ ਸੀਗੇ। ਹੁਣ ਉਹ ਭੈਣ ਕੋਲ ਵੀ ਸੁੱਟ ਗਿਆ ਤੇ ਉਹ ਭਰਾ ਕੋਲ ਉਹ ਸੁੱਟ ਗਈ। ਕੀ ਪਤਾ ਉਹਨੇ ਲੱਭਣਾ ਕਿ ਨਹੀਂ ਲੱਭਣਾ ਨੇ।
ਮੰਮੀ
ਮੇਰਾ ਵੀ ਦਿਲ ਪੁੱਛਿਆ ਜਾਂਦਾ, ਅੰਦਰਾਂ ਮੇਰੀਆਂ ਵੀ ਤਾਂ ਬਣਡੀਆਂ ਵਾ।
ਲੱਭਣਾ ਕਿਉਂ ਨਹੀਂ ਆ ਉਹਨੇ? ਜੇ ਉਹਦੀ ਭੈਣ ਸੀ ਤੇ ਤਾਂ ਹੀ ਉਹਨੂੰ ਦੁੱਖ ਆਇਆ ਨਾ। ਕੱਲ ਦਾ ਜੇ ਫੋਨ ਆਇਆ ਤੇ ਤਾਂ ਹੀ ਤੇ ਉਹ ਭੱਜੇ ਥਾਣੇ ਵੱਲ ਚੱਲੇ ਆ, ਹੋਰ ਉਹਨਾਂ ਨੇ ਕੀ ਕਰਨ ਜਾਣਾ ਥਾਣੇ ਵੱਲ?
ਮੰਮੀ ਤੂੰ ਨਾ ਕੋਈ ਨਹੀਂ ਟੈਨਸ਼ਨ ਨਾ ਬਾਹਲੀ ਲੈ, ਮੈਂ ਚੱਲਿਆ ਵਾਂ, ਲੱਭ ਜੂਗੀ ਭੈਣ, ਇੰਨੀ ਚਿੰਤਾ ਨਾ ਕਰ ਤੂੰ।
ਚਿੰਤਾ ਤੇ ਹੈਗੀ ਸਿੰਦੇ, ਹੈ ਕਿਉਂ ਨਹੀਂ ਕਿ ਚਿੰਤਾ? ਜਿੰਨੀ ਮੈਨੂੰ ਚਿੰਤਾ ਵਾ ਮੇਰੀ ਧੀ ਦੀ, ਬਹੁਤੀ ਜ਼ਿਆਦਾ ਮੈਨੂੰ ਚਿੰਤਾ ਵਾ।
ਉਹ ਮੰਮੀ ਹੁੰਦੀ ਆ, ਮੈਨੂੰ ਪਤਾ ਹੁੰਦੀ ਆ, ਪਰ ਹੁਣ ਕੀ ਕਰ ਸਕਦੇ ਆ, ਹੱਥ ਤੇ ਹੱਥ ਰੱਖ ਕੇ ਵੀ ਨਹੀਂ ਨਾ ਬਹਿ ਸਕਦੇ। ਚੱਲਿਆ ਉਸੇ ਕੰਮ ਹੀ ਚੱਲਿਆ, ਮੈਂ ਤਾਂ ਥਾਣੇ ਚੱਲਿਆ ਹੀ ਹੁਣ।
ਜੇ
ਸਿੰਦੇ, ਫਿ- ਫਿਕਰ ਤੇ ਤੈਨੂੰ ਪੈਲੀ ਦਾ ਸੀਗਾ, ਉਹ ਤੂੰ ਨਾ ਕਰਵਾ ਲਈ ਆ। ਹੁਣ ਤੂੰ ਉਹਦੇ ਪੈਸੇ ਵਟਣੇ ਆ, ਉਹ ਹੁਣ ਧੀ ਦੇ ਪੈਸੇ ਖਾਣੇ ਤੂੰ ਮਰੀ ਦੇ।
ਉਹ ਮੰਮੀ ਮੈਂ ਨਹੀਂ ਕਿਤੇ ਮਰੀ ਦੇ ਪੈਸੇ ਖਾਂਦਾ। ਪੈਲੀ ਉਹ ਮੰਮੀ ਮੰਮੀ ਮੈਂ ਤਾਂ ਪੈਲੀ ਨਾ ਲਵਾਈ ਆ, ਉਹਨਾਂ ਦੀ ਵੀ ਅੱਖ ਇਸੇ ਪੈਲੀ ਤੇ ਹੀ, ਇਸੇ ਪੈਲੀ ਕਰਕੇ ਹੀ ਉਹ ਇਹਨੂੰ ਉੱਥੇ ਰੋਟੀ ਖਵਾ ਲੈਂਦੇ ਸੀ।
ਇਹੋ ਜਿਹੇ ਪੈਸੇ ਪਚਦੇ ਨੀ ਗੇ ਹੁੰਦੇ, ਤੈਨੂੰ ਮੈਂ ਦੱਸ ਦਿੰਨੀ ਇਹ ਵੀ ਗੱਲ।
ਹੁਣ ਉਹਨਾਂ ਨੂੰ ਮਾੜਾ ਜਿਹਾ ਪਤਾ ਲੱਗਾ ਨਾ ਵੀ ਪੈਲੀ ਜਿਹੜੀ ਆ ਭਰਾ ਨੂੰ ਦੇ ਆਈ ਆ, ਤੇ ਵੇਖ ਲਾ ਦੂਜੇ ਦਿਨ ਹੀ ਕੁੜੀ ਗਾਇਬ ਕਰਤੀ ਇਹਨਾਂ ਨੇ।
ਮੰਮੀ ਜੇ ਪੈਲੀ ਇਹਨਾਂ ਨੇ ਲਵਾ ਲਈ ਆ ਨਾ ਆਪਣੇ ਨਾਂ ਤੇ, ਤੇ ਚੰਗਾ ਕੀਤਾ ਵਾ। ਤੇ ਹੁਣ ਚੱਲਿਆ ਵੀ ਉਹ ਭਰਾ ਵਾ ਜਿਹਨੇ ਪੈਲੀ ਲਈ ਆ ਨਾ, ਤੇ ਉਹੋ ਹੀ ਮਗਰ ਚੱਲਿਆ ਵਾ ਉਹਦੇ, ਹੋਰ ਨੀ ਕੋਈ ਚੱਲਿਆ।
ਅੱਛਾ, ਫਿਰ ਤੁਸੀਂ ਪੈਲੀ ਨਾ ਕਰਾ ਲਈ ਆ ਤੇ ਤਾਂ ਚੱਲਿਆ ਮਗਰ। ਓਦਾਂ ਤੇ ਭਾਵੇਂ ਜੇ ਨਾ ਪੈਲੀ ਨਾ ਕਰਾਉਂਦੇ ਤੇ ਭਾਵੇਂ ਨਾ ਹੀ ਸਾਡੀ ਕੁੜੀ ਮਰਦੀ।
ਤੇ ਮੰਮੀ ਹੁਣ ਪੈਲੀ ਨਾ ਕਰਾਈ, ਜਦੋਂ ਪਹਿਲਾਂ ਗਏ ਸੀ ਉਦੋਂ ਤੇ ਨਹੀਂ ਨਾ ਪੈਲੀ ਨਾ ਕਰਾਈ।
ਤੁਸੀਂ ਮੈਨੂੰ ਹੀ ਪੁੱਛ ਲੈਂਦੇ ਨਾ ਕਰਾਉਣ ਲੱਗੇ, ਤੇਰੇ ਕੋਲ ਤੁਸੀਂ ਮੇਰੇ ਕੋਲ ਵੀ ਨੀ ਨਾਂ ਲਿਆ ਕਿਤੇ। ਇੰਨਾ ਓਲਾ ਰੱਖਿਆ ਮੇਰੇ ਕੋਲ ਵੀ।
ਤੇ ਕਿਹੜੀ ਸਾਰੀ ਗੱਲ ਤੇ ਤੁਹਾਡੇ ਨਾਲ ਕਰੀਦੀ ਆ, ਗੱਲਾਂ ਕਿਹੜੀਆਂ ਦਾ ਓਲਰ ਤੇਰੇ ਨਾਲ ਰੱਖ ਲਿਆ ਸੀ।
ਓਲਾ ਹੀ ਰੱਖਿਆ, ਜੇ ਓਲਾ ਨਾ ਰੱਖਿਆ ਹੁੰਦਾ ਤੇ ਮੈਂ ਕਦੀ ਵੀ ਨਹੀਂ ਇਹ ਕੰਮ ਹੋਣ ਦੇਣਾ।
ਤੇ ਤੁਹਾਨੂੰ
ਮੰਮੀ ਬਹੁਤੀਆਂ ਗੱਲਾਂ ਦਾ ਤੇ ਮੈਨੂੰ ਪਤਾ ਨਹੀਂ ਹੁਣ ਫਿਕਰ ਹੈਗਾ ਕਿ ਨਹੀਂ ਹੈਗਾ। ਮੈਂ ਚੱਲਿਆ ਹੀ ਹੁਣ ਥਾਣੇ ਤੇ ਵੇਖੀ ਹੁਣ ਇਹਨਾਂ ਦੀਆਂ ਮੈਂ ਕਿੱਦਾਂ ਘੀਸੀਆਂ ਕਰਾਉਣਾ ਵਾ। ਅੱਗੇ ਛੁੱਟ ਕੇ ਆ ਗਏ ਨਾ, ਹੁਣ ਨਹੀਂ ਉਹ ਮੈਂ ਨਿਕਲਣ ਦੇਣੀ।
ਚੱਲ ਜਾ ਫਿਰ, ਜਿੱਦਾਂ ਕਰਨੀ ਕਰ ਫਿਰ।
ਮੰਮੀ ਜੇ ਹੁਣ ਨਜਿੱਠਣ ਦੀ ਗੱਲ ਆਈ ਆ ਨਾ ਤੇ ਨਜਿੱਠ ਵੀ ਲਵਾਂਗੇ, ਤੇ ਤੂੰ ਚੁੱਪ ਕੀਤੀ ਰਹਿ ਜੇ ਪੈ ਗਈਆਂ।
ਮੈਂ ਚੁੱਪ ਕਿੱਦਾਂ ਕੀਤੀ ਰਵਾਂ? ਮੈਨੂੰ ਦੱਸੋ ਨਾ ਕਿੱਦਾਂ ਚੁੱਪ ਕੀਤੀ ਰਵਾਂ? ਜੇ ਸਿਆਪੇ ਤੇ ਸਾਰੇ ਤੂੰ ਪਾਏ, ਜੇ ਨਾ ਉਹਨੂੰ ਘੋਲ ਕੇ ਦਵਾਈ ਦਿੰਨੀ ਓ ਤੇ ਇਹ ਕੰਮ ਨਾ ਹੁੰਦਾ। ਉਹ ਵਿਚਾਰੀ ਇੱਥੇ ਬੈਠੀ ਰਹਿੰਦੀ, ਚਲੋ ਉਹਦੇ ਬੱਚਾ ਹੋ ਜਾਂਦਾ, ਉਹਦੇ ਵੱਲ ਵੇਂਦੀ ਰਹਿੰਦੀ ਤੇ ਪਾਲਦੀ ਰਹਿੰਦੀ ਉਹਨੂੰ ਬੱਚੇ ਨੂੰ। ਸਾਰੇ ਸਿਆਪੇ ਤੂੰ ਪਾਏ ਆ।
ਮੇਰੇ ਕਾਹਦੇ ਮੇਰੇ ਕਾਹਦੇ ਮੰਮੀ ਸਿਆਪੇ? ਜਾ ਜਾ ਕੇ ਮੈਂ ਉਹਦੀ ਸੱਸ ਨੂੰ ਕਹਿੰਨੀ ਹਾਂ ਕਿ ਇਹਨੂੰ ਕੁੱਟ ਮਾਰ ਕੇ ਉਹਦੇ ਘਰ ਵਾਲੇ ਨੂੰ ਕਹਿੰਨੀ ਹਾਂ ਮੈਂ।
ਤੂੰ ਸੱਸ ਨੂੰ ਕਿ ਨਹੀਂ ਆਂਦੀ ਦਵਾਈ ਤੇ ਤੂੰ ਹੀ ਦਿੱਤੀ ਨਾ ਘੋਲ ਕੇ, ਤੇ ਉਹਦਾ ਬੱਚਾ ਰਠਾਂ ਤਾਂ ਹੋ ਗਿਆ ਕਿ ਨਹੀਂ?
ਤੁਸੀਂ ਵੇਖਿਆ ਸੀ ਤੁਸੀਂ ਵੇਖਿਆ ਸੀ ਮੈਨੂੰ ਘੋਲ ਕੇ ਦਿੰਦੀ ਨੂੰ? ਉਦਾਂ ਦਾ ਮੈਂ ਰੌਲਾ ਪਾਇਆ ਵਾ।
ਇਹ ਨੀ ਹੁਣ ਮੈਨੂੰ ਪਤਾ ਵੇਖਿਆ ਕਿ ਨਹੀਂ, ਉਹ ਤੇ ਹੁਣ ਦੱਸਦੀ ਨਾ ਕੁੜੀ ਤੇ ਮੈਨੂੰ ਦੱਸਦੀ ਨਾ ਦਿੱਤੀ ਦਵਾਈ ਘੋਲ ਕੇ।
ਮੈਂ ਤਾਂ ਉਦਾਂ ਦਾ ਤੁਹਾਨੂੰ ਕਹਿਣ ਡਈ ਕਿ ਮੈਂ ਕੁਛ ਨਹੀਂ ਕੀਤਾ ਹੈਗਾ, ਪਰ ਤੁਸੀਂ ਇੱਕੋ ਹੀ ਗੱਲ ਰੱਟੇ ਲਾਈ ਆ। ਜੇ ਅਸੀਂ ਤੁਰਦੇ ਆ ਉਹਦੇ ਮਗਰ ਤੇ ਤਾਂ ਵੀ ਮਾੜੇ, ਜੇ ਨਹੀਂ ਤੁਰਦੇ ਤੇ ਤਾਂ ਵੀ ਆਪਾਂ ਮਾੜੇ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਬੈਠੋ।
ਮੈਡਮ ਜੀ, ਮੈਂ ਆਇਆ, ਮੇਰੀ ਨਾ ਭੈਣ ਨੂੰ ਨਾ ਫੇਰ ਪਰੇਸ਼ਾਨ ਕਰਨ ਦੇ ਆ। ਮੈਂ ਅੱਗੇ ਵੀ ਰਿਪੋਰਟ ਲਿਖਵਾਈ ਸੀ ਉਹਨਾਂ ਤੇ।
ਭਾਜੀ, ਕਿੰਨਾ ਦੇ ਲਿਖਾਈ, ਕਿਹਦੇ ਬਾਰੇ ਤੁਸੀਂ ਗੱਲ ਕਰਨ ਦੇ ਹੋ? ਇੱਥੇ ਤੇ ਬੜੇ ਜਾਣੇ ਆਉਂਦੇ ਆ।
ਮੈਡਮ ਅਸੀਂ ਮੈਡਮ Gurnam ਸਿੰਘ ਬਾਰੇ ਲਿਖਵਾਈ ਸੀ, ਜਿਹੜੇ ਅੱਗੇ ਦਾਸ ਨਹੀਂ ਸੀ ਮੰਗਦੇ ਮੇਰੀ ਭੈਣ ਕੋ, ਕਦੀ ਬੁਲਟ ਵੀ ਮੰਗਦਾ ਸੀ ਪਿੱਛੇ ਜੇ, ਤੇ ਫਿਰ ਆਪਾਂ ਗਏ ਸੀ, ਜਾ ਕੇ ਫੜ ਕੇ ਲੈ ਕੇ ਆਏ ਸੀ, ਉਦੋਂ ਉਹਨਾਂ ਬੇਹੋਸ਼ ਕੀਤਾ ਸੀ ਕੁੜੀ ਨੂੰ।
ਅੱਛਾ ਅੱਛਾ, ਉਹ ਜਿਹੜੀ ਮਾਤਾ ਖੁਰਲੀ ਚ ਲੱਭੀ ਸੀ?
ਹਾਂਜੀ ਹਾਂਜੀ।
ਠੀਕ ਆ ਠੀਕ ਆ।
ਤੇ ਉਹਨਾਂ ਨੂੰ ਤਾਂ ਮੈਡਮ ਜੀ ਛੱਡ ਵੀ ਦਿੱਤਾ ਉਹਨਾਂ ਨੇ ਝੱਟ ਹੀ।
ਨਹੀਂ ਨਹੀਂ ਭਾਜੀ, ਤੁਹਾਨੂੰ ਕੋਈ ਗਲਤਫਹਿਮੀ ਹੋਣ ਡਈ ਆ। ਅਸੀਂ ਤਾਂ ਇੱਥੋਂ ਜੇਲ੍ਹ 'ਚ ਭੇਜਤੀ ਅੱਗੇ, ਉਹ ਛੁੱਟ ਹੀ ਨਹੀਂ ਸਕਦੇ ਸੀ।
ਮੈਡਮ ਜੀ, ਤੁਸੀਂ ਕਹਿੰਦੇ ਸੁੱਟ ਨਹੀਂ ਸਕਦੇ, ਉਹ ਤੇ ਉਦੋਂ ਦੇ ਆ ਕੇ ਆਪਣੇ ਘਰੇ ਬੈਠੇ ਆ ਆਰਾਮ ਨਾਲ।
ਓਹੋ, ਮੈਨੂੰ ਹੁਣ ਖਿਆਲ ਆਇਆ ਵੀ ਉਦੋਂ ਦੀ ਨਾ ਭੈਣ ਬੜੇ ਫੇਰੇ ਮਾਰਦੀ ਹੁੰਦੀ ਸੀ ਇੱਥੇ, ਬੜੇ ਤਰਲੇ ਕਰਦੀ ਇਹਨਾਂ ਨੂੰ ਛੱਡ ਦੋ। ਮੈਨੂੰ ਪੱਕਾ ਪਤਾ ਵੀ ਜਦੋਂ ਅਸੀਂ ਅੱਗੇ ਭੇਜਤੇ ਨਾ, ਅੱਗੇ ਉਹਨੇ ਜ਼ਮਾਨਤ ਕਰਵਾ ਲਈ ਹੋਣੀ ਉਹਦੀ ਜਾ ਕੇ ਕਿਤੇ, ਉਹਨਾਂ ਦੋਵਾਂ ਨੂੰ ਛਡਾ ਲਿਆ ਹੋਣਾ ਵਾ। ਪਰ ਹੁਣ ਕੀ ਹੋਇਆ? ਕੁੜੀ ਤੇ ਤੁਹਾਡੇ ਕੋਲ ਹੀ।
ਹਾਂਜੀ ਮੈਡਮ ਜੀ, ਹੈਗੀ ਤੇ ਸਾਡੇ ਕੋਲ ਹੀ ਭੈਣ ਮੇਰੀ, ਘਰੇ ਹੀ ਮੇਰੇ ਨਾਲ ਹੀ, ਪਰ ਨਾ ਉਹ ਥੋੜੀ ਜਿਹੀ ਘਰੇਲੂ ਗੱਲ ਤੋਂ ਮੇਰੇ ਨਾਲ ਥੋੜਾ ਜਿਹਾ ਉਹਦੀ ਬਹਿਸਬਾਜ਼ੀ ਜਿਹੀ ਹੋ ਗਈ ਤੇ ਮੇਰੇ ਨਾਲ ਰੁੱਸ ਕੇ ਕਹਿੰਦੀ ਨਹੀਂ ਮੈਂ ਨਹੀਂ ਇੱਥੇ ਹੁਣ ਰਹਿਣਾ, ਮੈਂ ਉੱਥੇ ਹੀ ਚੱਲ ਜਾਣਾ ਵਾ। ਮੰਮੀ ਨੇ ਵੀ ਡੱਕਿਆ, ਆਪਾਂ ਸਾਰਿਆਂ ਡੱਕਿਆ ਉਹਨੂੰ, ਫਿਰ ਵੀ ਪਰ ਉਹਨੇ ਇੱਕ ਹੀ ਰੱਟਾ ਲਾ ਲਿਆ ਕਿ ਨਹੀਂ ਮੈਂ ਤੁਹਾਡੇ ਕੋਲ ਇੱਥੇ ਨਹੀਂ ਰਹਿਣਾ ਤੇ ਮੈਂ ਆਪਣੇ ਸਹੁਰੇ ਹੀ ਚੱਲ ਜਾਣਾ ਵਾ। ਤੇ ਉਹ ਕਿੰਨੇ ਦਿਨਾਂ ਤੋਂ ਉੱਥੇ ਹੀ ਚਲ ਗਈ ਸੀ ਸਹੁਰੇ ਹੀ ਆਪਣੇ।
ਅੱਛਾ, ਉਹ ਉੱਥੇ ਰਹਿਣ ਡਈ ਸੀ ਹੁਣ?
ਹਾਂਜੀ ਹਾਂਜੀ, ਉੱਥੇ ਹੀ।
ਤੇ ਤੁਸੀਂ ਮਗਰ ਪੈਰਵਾਈ ਨਹੀਂ ਕੀਤੀ ਵੀ ਉਹ ਕਿਹੜੇ ਹਾਲਾਤਾਂ 'ਚ ਰਹਿਣ ਡਈ ਆ? ਤੁਹਾਨੂੰ ਤਾਂ ਪਤਾ ਹੀ ਓਦਾਂ ਦੇ ਆ।
ਮੈਡਮ ਜੀ, ਮੈਂ ਤੇ ਆਖਿਆ ਵੀ ਸ਼ਦੈਣ ਨੂੰ ਵੀ ਮੈਂ ਤੈਨੂੰ ਛੱਡ ਕੇ ਆਉਣਾ ਵਾ, ਚੱਲ ਕਿਸੇ ਨੂੰ ਇਹ ਤੇ ਹੁੰਦਾ ਨਾ ਕਿ ਭਰਾ ਆਇਆ ਵਾ ਛੱਡ ਕੇ ਚੱਲਿਆ ਵਾ। ਮੈਡਮ ਜੀ, ਮੇਰੇ ਨਾਲ ਰੁੱਸ ਗਈ ਸੀ, ਬਸ ਉਹਨੇ ਇੱਕੋ ਰੜ ਫੜੀ ਵੀ ਮੈਂ ਤੇਰੇ ਨਾਲ ਨਹੀਂ ਜਾਣਾ, ਮੈਂ ਆਪੇ ਇਕੱਲੀ ਚੱਲ ਜੂੰਗੀ, ਤੇ ਉਹ ਇਕੱਲੀ ਚੱਲ ਗਈ ਮੈਡਮ।
ਓਦਾਂ ਨਾ ਵੈਸੇ ਜਦੋਂ ਧੀਆਂ ਵਿਆਹੀਆਂ ਜਾਂਦੀਆਂ ਵਾ ਨਾ, ਤੇ ਉਹ ਮਾਂ ਪਿਓ ਤੇ ਵੀ ਬੋਝ ਬਣ ਜਾਂਦੀਆਂ ਤੇ ਸਹੁਰਿਆਂ ਲਈ ਵੀ। ਤੇ ਕਹਿੰਦੇ ਨੇ ਸਿਆਣੇ ਨੇ ਕਿਹਾ ਨਾ ਵੀ ਧੀਆਂ ਦਾ ਕੋਈ ਘਰ ਨਹੀਂ ਹੁੰਦਾ, ਉਹ ਵਾਕਿਆ ਸਹੀ ਗੱਲ ਕਿਸੇ ਨੇ ਕਹੀ ਆ ਵੀ ਧੀਆਂ ਦਾ ਕੋਈ ਘਰ ਨਹੀਂ ਹੁੰਦਾ ਵੀ।
ਚਲੋ ਮੈਡਮ ਜੀ, ਘਰਾਂ 'ਚ ਉੱਦਾਂ ਸੌ ਨਿੱਕੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ ਵਾ, ਪਰ ਹੁਣ ਮੈਂ ਕੀ ਕਰ ਸਕਦਾ? ਮੈਂ ਤੇ ਤੁਹਾਡੇ ਆਸ ਨਾਲ ਆਇਆ ਵਾਂ, ਤੁਹਾਡੇ ਕੋਲ ਕੋਈ ਫਰਿਆਦ ਲੈ ਕੇ ਹੀ।
ਹੁਣ ਦੱਸੋ ਵੀ ਇੰਨਾ ਕੁਝ ਹੋ ਗਿਆ, ਤੁਹਾਡੀ ਭੈਣ ਤੁਹਾਡੇ ਕੋਲ ਚਲ ਗਈ, ਸਹੁਰੇ ਵੀ ਚਲ ਗਈ, ਹੁਣ ਕੀ ਹੋਇਆ ਵਾ? ਹੁਣ ਕਾਹਦੇ ਵਾਸਤੇ ਆਏ ਹੋ ਤੁਸੀਂ ਮੇਰੇ ਕੋਲ?
ਮੈਡਮ ਜੀ, ਮੈਂ ਤਾਂ ਆਇਆ ਵਾਂ ਕਿ ਅੱਗੇ ਤੇ ਇਹੀ ਮਸਲਾ ਸੀ ਕਿ ਜਾਂ ਉਹਨੂੰ ਮਾਰਦੇ ਕੁੱਟਦੇ ਸੀ ਜਾਂ ਕੋਈ ਨਾ ਕੋਈ ਡਿਮਾਂਡ ਕਰਦੇ ਸੀ, ਪਰ ਹੁਣ ਤੇ ਮੇਰੀ ਭੈਣ ਉਹਨਾਂ ਨੇ ਉੱਥੇ ਗੈਪ ਹੀ ਕਰਤੀ ਆ।
ਹੂੰ ਗੈਬ ਕਰਤਾ?
ਹਾਂਜੀ, ਗੈਪ ਕਰਤੀ ਆ ਤੇ ਉਲਟਾ ਸਾਨੂੰ ਫੋਨ ਲਾ ਕੇ ਕਹਿਣ ਡਿਆ ਕਿ ਉਹ ਇੱਥੇ ਕਿਤੇ ਲੱਭਣ ਨਹੀਂ ਡਈ, ਪਤਾ ਨਹੀਂ ਕਿੱਧਰ ਚਲ ਗਈ ਆ।
ਏਦਾਂ ਕਿੱਦਾਂ ਹੋ ਸਕਦਾ ਵਾ? ਉਹ ਕਿਹੜੀ ਮਾੜੀ ਮੋਟੀ ਵੀ ਉਹ ਗੁੱਡੀ ਥੋੜਾ ਹੀ ਵੀ ਜਿਹਨੂੰ ਇੱਧਰ ਉੱਧਰ ਕਰਤਾ ਵਾ, ਜਨਾਨੀ ਹੀ ਆਖਰ, ਏਦਾਂ ਗਾਇਬ ਕਿੱਦਾਂ ਕਰ ਸਕਦੇ ਹੋ?
ਮੈਂ ਮੈਡਮ ਜੀ, ਤਾਂ ਹੀ ਮੈਂ ਤੁਹਾਨੂੰ ਆਖਿਆ ਵਾ ਕਿ ਮੈਂ ਤੁਹਾਡੀ ਰਿਕੁਐਸਟ ਕਰਦਾ, ਮੇਰੇ ਨਾਲ ਚੱਲੋ ਤੁਸੀਂ, ਆਪਾਂ ਜਾ ਕੇ ਪਤਾ ਤੇ ਲਾਈਏ ਕਿ ਕੀ ਗੱਲ ਹੋਈ ਆ।
ਉਹ ਆਂਦੇ ਨਾ ਜਿਹੜੇ ਮੁੱਢਾਂ ਤੋਂ ਵਿਗੜੇ ਨੇ ਉਹ ਕਦੀ ਨਹੀਂ ਸੁਧਰਦੇ, ਉਹ ਗੱਲ ਇਹਨਾਂ ਦੀ ਆ, ਇਹਨਾਂ ਨੂੰ ਹੁਣ ਸੁਧਾਰਨਾ ਹੀ ਪੈਣਾ ਵਾ ਇੱਕ ਵਾਰੀ।
ਜਿੱਦਾਂ ਕਿਰਪਾ ਕਰਕੇ ਨਾ ਤੇ ਮੇਰੇ ਨਾਲ ਚੱਲੋ।
ਹੁਣ ਇੱਥੇ ਨਾ ਕੋਈ ਬੰਦਾ ਤੇ ਹੈ ਨਹੀਂ ਹੈ ਨਾਲ, ਉਹ ਗਏ ਆ ਸਾਰੇ ਗਸ਼ਤ ਤੇ, ਤੇ ਏਦਾਂ ਕਰਦੇ ਚਲੋ ਮੈਂ ਜਾਨੀ ਆ।
ਤੁਸੀਂ ਚੱਲੋ ਨਾਲ।
ਚਲੋ ਕੋਈ ਨਹੀਂ। ਵੇ ਹਾਂ, ਨੌ ਨੂੰ ਉਰਦ ਖੁਰਦ ਕਰਕੇ ਤੇ ਆਪ ਕਿੱਡੇ ਘੋੜੇ ਵੇਚ ਕੇ ਸੁੱਤੀ ਆ। ਚੱਲ ਹਾਂ, ਤੇਰੀ ਤੇ ਨੀਂਦ ਮੈਂ ਥਾਣੇ ਜਾ ਕੇ ਲਾਉਣੀ ਆ।
ਹਾਏ ਹਾਏ, ਮੈਂ ਕਿਤੇ ਸੁਪਨਾ ਤਾਂ ਨਹੀਂ ਵੇਖਣ ਡਈ।
ਸੁਪਨਾ ਨਹੀਂ ਵੇਖਣ ਡਈ, ਸੱਚੀ ਆ। ਵੇਖ ਹਾਂ, ਪੰਜ ਫੁੱਟ ਦੀ ਹਾਈਟ ਆ ਮੇਰੀ ਤੇ ਤੈਨੂੰ ਪਤਾ ਹੀ ਨਹੀਂ ਲੱਗਣ ਡਿਆ ਵੀ ਮੈਂ ਕੌਣ ਵਾ।
ਸ਼ਿੰਦੇ, ਕਰਤਾ ਨਾ ਉਹ ਕੰਮ, ਤੂੰ ਫੇਰ ਪੁਲਿਸ ਨੂੰ ਲੈ ਕੇ ਆ ਗਿਆ ਵਾਂ।
ਤੇ ਮਾਸੀ ਜੀ, ਮੈਂ ਤੁਹਾਨੂੰ ਫੋਨ ਤੇ ਵਾਰਨਿੰਗ ਦਿੱਤੀ ਸੀ ਕਿ ਦੋਵਾਂ ਘੰਟਿਆਂ 'ਚ ਕੁੜੀ ਨੂੰ ਲੱਭ ਲੋ, ਕਿੱਧਰ ਗਈ ਆ। ਹੁਣ ਸਾਨੂੰ ਤੇ ਪਤਾ ਨਹੀਂ ਆ, ਸਾਡੀਆਂ ਤੇ ਨੀਂਦਾਂ ਉੱਡੀਆਂ, ਤੁਸੀਂ ਤੇ ਮਾਰ ਘਰਾੜੇ ਮਾਰਨ ਡੇ ਜੇ।
ਨਹੀਂ, ਮੈਂ ਕਿਤੇ ਧਰਤੀ 'ਚ ਨੱਪੀ ਆ ਵੀ ਜਿਹੜੇ ਮੈਂ ਦੋਵਾਂ ਘੰਟੇ 'ਚ ਪੁੱਟ ਕੇ ਕੱਢ ਦੇਣੀ ਸੀ ਤੈਨੂੰ?
ਤੇ ਤਾਂ ਹੀ ਤੁਹਾਨੂੰ ਆਖਿਆ ਨਾ ਲੱਭੋ, ਮੈਂ ਤਾਂ ਫਿਰ ਪੁਲਿਸ ਲਿਆਉਣੀ ਸੀ, ਆਪੇ ਇਹੋ ਹੀ ਲੱਭਣਗੇ। ਮੈਨੂੰ ਤੇ ਲੱਭਣੀ ਨਹੀਂ, ਜੇ ਤੁਹਾਨੂੰ ਨਹੀਂ ਲੱਭਦੀ ਤੇ ਮੈਨੂੰ ਕਿੱਦਾਂ?
ਨਹੀਂ ਲੈਣ ਦੀ ਪੁਲਿਸ ਵੇ ਲੱਭ ਇੱਥੇ ਹੈਗੀ ਆ, ਸਾਨੂੰ ਪਤਾ ਕਿੱਥੇ ਚਲ ਗਈ ਆ, ਉਹਨੇ ਸਾਨੂੰ ਦੱਸਿਆ ਨਹੀਂ ਚਲ ਗਈ ਆ।
ਕਿਉਂ? ਤੁਹਾਡੇ ਘਰ ਦਾ ਮੈਂਬਰ ਨਹੀਂ ਆ? ਤੁਹਾਨੂੰ ਨਹੀਂ ਪਤਾ ਵੀ?
ਉਹ ਮੈਡਮ ਜੀ, ਮੈਂਬਰ ਹੈਗਾ ਜੋ ਦੱਸਣਾ ਪੁੱਛਣਾ ਨਹੀਂ, ਅਸੀਂ ਕਿਹੜਾ ਸੱਦਿਆ ਵੀ ਸਾਡੇ ਘਰ ਆ, ਰਹਿੰਦੀ ਤੇ ਪੇਕੇ ਹੀ ਆਪਣੇ ਉਹ।
ਆ ਵੇਖਿਆ ਨਾ, ਮਿੰਟਾਂ 'ਚ ਤੂੰ ਬੋਲ ਪੈਣਾ ਵਾ।
ਜਦੋਂ ਪੈਲੀ ਲਿਖ ਲਈ ਲਿਖਾ ਲਈ ਇਹਨੇ ਤੇ ਉਹਨੂੰ ਘਰੋਂ ਬਾਹਰ ਕੱਢਤਾ।
ਮੈਡਮ ਜੀ, ਇਹ ਤੇ ਰੋਂਦੇ ਹੀ ਪੈਲੀ ਨੂੰ ਆ। ਜਿੰਨਾ ਚਿਰ ਇਹਨਾਂ ਦੀਆਂ ਡਿਮਾਂਡਾਂ ਮੰਨਦੇ ਸੀ ਨਾ, ਕੁੜੀ ਵੀ ਸਾਡੀ ਏ, ਉਹਨਾਂ ਚਿਰ ਹੀ ਰੱਖਦੇ ਸੀ। ਮੈਨੂੰ ਵੀ ਪਤਾ ਸੀ ਵੀ ਇਹਨਾਂ ਦੀ ਵੀ ਅੱਖ ਉੱਥੇ ਹੀ ਆ।
ਚੱਲ ਮਾਤਾ ਉੱਠ।
ਤੇ ਭਰਾਵਾ ਫੇ ਤੂੰ ਰੱਖ ਲੈਣਾ ਭੈਣ ਨੂੰ, ਕੱਢਿਆ ਕਿਉਂ ਘਰੋਂ ਬਾਹਰ?
ਤੇ ਮੈਂ ਤੁਸੀਂ
ਜਿੰਨਾ ਚਿਰ ਪੈਲੀ ਹੁਣ ਚ ਰੱਖਿਆ ਮੁੜ ਕੇ ਤੂੰ ਕੌਣ ਤੇ ਮੈਂ ਕੌਣ?
ਉਹ ਕੋਈ ਗੱਲ ਨਹੀਂ, ਹੁਣ ਆਪੇ ਪੁਲਿਸ ਲੱਭੂਗੀ ਨਾ ਕਿੱਧਰ ਗਈ ਕੁੜੀ।
ਲੱਭ ਲਾ, ਜੇ ਸਬੂਤ ਹੈਗਾ ਤੇ ਸਾਨੂੰ ਗੱਲ ਕਰੋ, ਇਹਦੇ ਸਿੱਧੀ ਨਾਲ ਸਾਡੇ ਨਾਲ ਗੱਲ ਕਰੋ ਭਾਈ।
ਜਦੋਂ ਪੁਲਿਸ ਆ ਜੇ ਨਾ ਸਬੂਤ ਲੱਭਣ ਤੇ ਤੇ ਮੁਰਦਿਆਂ ਨੂੰ ਵੀ ਬੁਲਾ ਲੈਂਦੀ ਹੁੰਦੀ ਆ, ਠੀਕ ਆ ਨਾ? ਤੇ ਚੁੱਪ ਕਰਕੇ ਦੱਸ ਦੇ ਵੀ ਕੁ- ਕੁੜੀ ਕਿੱਥੇ ਆ।
ਉਹ ਮੈਡਮ ਜੀ, ਮੈਂ ਬਾਤ ਕਰਨਾ ਕਿ ਸਾਨੂੰ ਨਹੀਂ ਪਤਾ ਦੱਸ ਕੇ ਗਈ ਕਿੱਥੇ ਗਈ ਕਿੱਥੇ ਨਹੀਂ, ਸਾਨੂੰ ਨਹੀਂ ਪਤਾ ਪਤਾ ਜੇ ਸਬੂਤ ਹੋਣਗੇ ਨਾ ਉਦੋਂ ਆ ਜਿਓ ਸਾਡੇ ਵੱਲ।
ਤੇ ਕੋਈ ਨਹੀਂ, ਪੁਲਿਸ ਦੀ ਮੈਂ ਆਂਦੀ ਆ, ਗਵਾਂਢੀ ਦੇ ਕੈਮਰੇ ਲੱਗੇ ਹੋਣੇ ਆ ਇੱਥੇ, ਹੁਣੇ ਮੈਂ ਖਲਾਉਣੀ ਆ। ਇਹਨਾਂ ਦਾ ਮੈਨੂੰ ਹੱਕ ਹੈਗਾ ਹੀ ਆ ਨਾ, ਫੇਰ ਵੇਖੀ ਤੈਨੂੰ ਮੈਂ ਕਿੱਦਾਂ ਖੜਦੀ ਕਿਦੋਂ ਘਰੀਸ ਕੇ।
ਉਹ ਮੈਡਮ ਜੀ, ਕਿੱਦਾਂ ਦੀ ਗੱਲਾਂ ਕਰਦੇ, ਸਾਨੂੰ ਠੰਡਾ ਕਰਦਾ, ਸਾਡੇ ਵੀ ਘਰ ਦਾ ਜੀ ਗੈਪ ਹੋਇਆ ਵਾ।
ਪੁਲਿਸ ਦਾ ਕੰਮ ਆ ਤੁਹਾਡੇ ਵਰਗਿਆਂ ਨੂੰ ਮਨਾਉਣਾ। ਤੇ ਸਿੱਧੀ ਤਰ੍ਹਾਂ ਮੈਨੂੰ ਦੱਸ ਦੇ, ਸ਼ਾਮ ਤੱਕ ਕੁੜੀ ਲੱਭਣੀ ਚਾਹੀਦੀ ਓ, ਠੀਕ ਆ ਨਾ? ਤੇ ਜੇ ਕਿਤੇ ਮਾਰ ਮੂਰ ਦਿੱਤੀ ਤਾਂ ਵੀ ਦੱਸ ਦੇ।
ਨਹੀਂ ਮੈਡਮ ਜੀ, ਤੁਹਾਨੂੰ ਅਸੀਂ ਇਦਾਂ ਦੇ ਲੱਗਦੇ ਆ? ਅਸੀਂ ਇਹੋ ਜਿਹਾ ਕੰਮ ਨਹੀਂ ਕਰ ਸਕਦੇ।
ਤੇ ਜੇ ਤੁਹਾਡੇ ਘਰ ਚ ਬੀਬਾ ਕੁ- ਗਈ ਹੀ ਕੁੜੀ ਤੇ ਤੁਸੀਂ ਰਿਪੋਰਟ ਕਿਉਂ ਨਹੀਂ ਲਿਖਾਉਣ ਆਏ ਵੀ?
ਮੈਡਮ ਜੀ, ਮੈਂ ਕੁੜੀ ਦੀ ਮਾਂ ਨੂੰ ਉਸੇ ਵੇਲੇ ਫੋਨ ਲਾ ਕੇ ਦੱਸਿਆ ਵਾ ਵੀ ਕੱਲ ਨੂੰ ਕੋਈ ਮੈਨੂੰ ਨਾ ਗੱਲ ਕਰਨ।
ਅੱਛਾ, ਤੇ ਤੂੰ ਇਹ ਗੱਲ ਕਹਿਤੀ ਆ ਵੀ ਉਹ ਚਲ ਗਈ ਆ ਘਰੋਂ, ਤੇ ਤੁਸੀਂ ਮਗਰ ਨਹੀਂ ਗਏ ਉਹਦੇ?
ਅਸੀਂ ਮਗਰ ਗਏ ਆ, ਮੇਰਾ ਮੁੰਡਾ ਸਾਰਾ ਦਿਨ ਲੱਭਦਾ ਰਿਹਾ, ਨਹੀਂ ਲੱਭੀ ਤੇ ਹੁਣ ਅਸੀਂ ਕੀ ਕਰ ਸਕਦੇ ਆ?
ਮੁੰਡਾ ਲੱਭ ਸਕਦਾ ਵਾ ਤੇ ਥਾਣੇਦਾਰ ਨਹੀਂ ਇਹਨੂੰ ਆਂਦਾ?
ਉਹ ਮੈਡਮ ਜੀ, ਅਸੀਂ ਸਮਝਿਆ ਕਰੇ ਸ਼ਹਿਰ ਗਈ ਨਹੀਂ ਸੂਟ ਸਾਟ ਲੈਣ ਵੀ ਸ਼ਾਮਾਂ ਨੂੰ ਆ ਜਾਊਗੀ, ਔਰ ਫੇਰ ਸ਼ਾਮਾਂ ਤੱਕ ਆਈ ਨਹੀਂ, ਫੇਰ ਹੁਣ ਭਗਤੀ ਪਈ ਵੀ ਆਈ ਕੋਈ ਨਹੀਂ ਘਰ।
ਬੜੇ ਸੂਟ ਤੁਸੀਂ ਸਮਾ ਕੇ ਦਿੰਦੇ ਉਹਨੂੰ, ਮੈਨੂੰ ਤਾਂ ਲੱਗਦਾ ਤੁਸੀਂ ਉਹਦਾ ਕਫਨ ਤਿਆਰ ਕੀਤਾ ਵਾ।
ਮੈਡਮ ਜੀ, ਇਹ ਤੇ ਤੁਹਾਡੇ ਕੋਲ ਨਹੀਂ ਮੰਨਣ ਡੇ, ਤੇ ਮੈਂ ਆਉਂਦਾ ਤੇ ਮੈਨੂੰ ਤੇ ਇਹਨਾਂ ਨੇ ਲਾਗੇ ਨਹੀਂ ਵੱਜਣ ਦੇਣਾ। ਇਹ ਮੈਨੂੰ ਕਿੱਦਾਂ ਉੱਡ ਉੱਡ ਪੈਣ ਡਿਆ ਸੀ ਗਾੜੀਓ।
ਮੇਰੀ ਗੱਲ ਸੁਣ ਲੈ, ਕੰਨ ਖੋਲ ਕੇ ਦੋਵੇਂ ਮਾਂ ਪੁੱਤ ਖੋ- ਸੁਣ ਲਓ, ਸ਼ਾਮਾਂ ਤੱਕ ਮੈਨੂੰ ਇਤਲਾਹ ਹੋਣੀ ਚਾਹੀਦੀ ਆ ਵੀ ਕੁੜੀ ਕਿੱਥੇ ਆ, ਠੀਕ ਆ? ਫੇਰ ਨਾ ਕਿਉਂ ਵੀ ਅਸੀਂ ਚੁੱਕ ਕੇ ਲੈ ਗਏ ਤੁਹਾਨੂੰ। ਤੇ ਤੇ ਦੂਜੀ ਗੱਲ ਹੋਰ ਸੁਣ ਲਓ, ਇਹ ਨਾ ਸੋਚ ਲਿਓ ਵੀ ਘਰ ਛੱਡ ਕੇ ਚੱਲ ਜਾਂਗੇ, ਜਿੱਥੇ ਵੀ ਗਏ ਨਾ ਤੇ ਮੈਂ ਲੱਭਣਾ ਜਾਣਦੀ ਆ।
ਉਹ ਨਹੀਂ ਮੈਡਮ ਜੀ, ਅਸੀਂ ਘਰੇ, ਅਸੀਂ ਕਿੱਥੇ ਜਾਣਾ ਵਾ।
ਤੇ ਸ਼ਾਮਾਂ ਤੱਕ ਰਿਪੋਰਟ ਵੀ ਹੋਣੀ ਚਾਹੀਦੀ ਆ।
ਠੀਕ ਆ ਜੀ, ਜੇ ਪਤਾ ਲੱਗਾ ਤੁਹਾਨੂੰ ਦੱਸ ਦਾਂਗੇ ਜੀ। ਮੰਮੀ, ਮੈਂ ਸੋਚਿਆ ਵੀ ਆ ਬਿਪਤਾ ਸਾਨੂੰ ਪਊਗੀ, ਹੁਣ ਕੀ ਕਰਾਂਗੇ ਆਪਾਂ?
ਵੀ ਮੈਨੂੰ ਤਾਂ ਨਖੱਤਿਆ ਆਪ ਡਰ ਲੱਗਣ ਡਿਆ ਵਾ ਵੀ ਜੇ ਕਿਤੇ ਉਂਤਰਿਆਂ ਨੇ ਕੈਮਰੇ ਖਲਾ ਲਏ ਤੇ ਫਿਰ ਅਸੀਂ ਕੀ ਕਰਾਂਗੇ?
ਉਹ ਤਾਂ ਮੈਂ ਆਖਣ ਡਿਆ ਵਾਂ, ਜਦੋਂ ਮੈਂ ਜਾਣ ਡਿਆ ਨਾ ਮੋਟਰਸਾਈਕਲ ਤੇ, ਵੀਹਾਂ ਲੋਕਾਂ ਨੇ ਵੇਖਿਆ, ਜਦੋਂ ਗੁਆਂਢੀਆਂ ਦੇ ਕੈਮਰੇ ਲੱਗੇ ਉਹਨਾਂ ਫੋਲੇ ਸਿਆਪਾ ਪੈਣਾ ਸਾਡੇ ਭਾ ਦਾ, ਨਾ ਇਹ ਮਰੀ ਤੇ ਨਾ ਗਲੌਥੀ ਸਾਡੇ।
ਇਹ ਤੇ ਅਸੀਂ ਹੋਰ ਕੀ, ਮਰ ਜਾਂਦੀ ਤੇ ਚੱਲ ਸਜ਼ਾ ਵੀ ਭੁਗਤ ਲੈਂਦੇ ਤੇ ਕੋਈ ਗੱਲ ਨਹੀਂ, ਤੇ ਸਾਨੂੰ ਜਦ ਜੀਂਦੇ ਜੀ ਇਹਨੇ ਸਜ਼ਾ ਦਵਾ ਦੇਣੀ ਆ।
ਬੜਾ ਔਖਾ ਮੰਮੀ, ਮੈਨੂੰ ਤੇ ਬਹੁਤ ਡਰ ਲੱਗਣ ਡਿਆ ਈ ਓ। ਇਹ ਤੇ ਮੈਡਮ ਹੈ ਵੀ ਬੜੀ ਕੱਬੀ ਆ, ਇਹਨੇ ਤੇ ਮੈਨੂੰ ਕੁੱਟ ਕੁੱਟ ਨੇ ਮੇਰੇ ਮੋੜ ਡਾਣੇ ਨੇ।
ਮੈਨੂੰ ਤੇ ਇਹ ਨਹੀਂ ਆਉਂਦੀ ਮੈਨੂੰ ਖੱਤੀ ਗਈ ਕਿੱਥੇ ਆ, ਜੇ ਪੇਕੇ ਵੀ ਨਹੀਂ ਗਈ ਤੇ ਗਈ ਕਿੱਥੇ ਆ?
ਉਹ ਮੈਨੂੰ ਮੰਮੀ ਹੁਣ ਕੀ ਪਤਾ, ਉਹਦੇ ਲੜੀ ਬੜੀ ਮੇਰੇ ਨਾਲ, ਅਹੇ ਤੂੰ ਦਫਾ ਹੋ ਤੇ ਮੈਂ ਆਪਣੇ ਰਾਹ ਤੂੰ ਆਪਣੇ ਰਾਹ।
ਤੂੰ ਨਹੀਂ ਚੰਗਾ, ਜੁੰਡਿਆਂ ਫੜ ਕੇ ਤੇ ਮਗਰ ਬਾਲ ਦੋ ਮੋਟਰਸਾਈਕਲ ਤੇ।
ਆ ਬਹਿੰਦੀ ਆ ਉੱਥੇ, ਭਲਾ ਬੰਦੇ ਕਿੰਨੇ ਇਕੱਠੇ ਹੋ ਗਏ ਸੀ, ਬੁੱਢੀ ਸੁਣਵਾਈ ਭਲਾ ਕਿੰਨੀ ਆ, ਉਹਨਾਂ ਮੇਰੇ ਦੁਆਲੇ ਹੋ ਜਾਣਾ ਸਾਰੇ ਵੀ ਤੂੰ ਜਨਾਨੀ ਆਪਣੀ ਕੁੱਟਣ ਡਿਆ ਵਾ।
ਇਕੱਠੇ ਹੋ ਗਏ ਬੰਦੇ। ਘਰ ਤੇ ਬੜੀਆਂ ਗੱਲਾਂ ਆਉਂਦੀਆਂ ਵਾਂ।
ਮੰਮੀ, ਘਰ ਤੂੰ ਵੀ ਬੜੀਆਂ ਫੜਾਂ ਮਾਰਦੀ ਆ, ਜਦੋਂ ਪੁਲਿਸ ਆਈ ਨਾ ਚੁੱਪ ਕਰਕੇ ਬੈਠੀ ਬਿੱਦੀ ਭਿੱਜੀ ਬਿੱਲੀ ਵਾਂਗੂ।
ਵੇ ਝੂਠੇ ਜਿਹੜੇ ਘੱਟ ਹੀ ਬੋਲਦੇ ਹੁੰਦੇ ਆ, ਤੈਨੂੰ ਪਤਾ ਸੀ ਝੂਠੇ ਹੀ, ਜੇ ਉਹਨਾਂ ਨਾਲ ਲੜਨ ਡੈ ਪੈਂਦੇ ਤੇ ਅਸੀਂ ਤੇ ਹੋਰ ਕਸੂਤੇ ਫਸ ਜਾਣਾ ਸੀ। ਨੇਣ 'ਚ ਹੀ ਫਾਇਦਾ ਵਾ।
ਚੱਲ ਉਹ ਚੱਲ ਹੁਣ ਦੱਸ ਗਾੜੀ ਕਰਨਾ ਕੀ ਆ?
ਗਾੜੀ ਹੁਣ ਵੇਖੀ ਜੂ ਜਿਹੜੀ, ਉਹ ਕੀ ਕਰਨਾ।
ਆ ਚੱਲ ਛੱਡ ਪਰੇ ਹੁਣ ਜੋ ਹੁਣ
ਜਾ ਜਾ ਕੇ ਤੇ ਡੰਗਰ ਵੇਖ, ਉਹਨਾਂ ਨੂੰ ਕਿਉਂ ਭੁੱਖੇ ਮਾਰਨ ਡਿਆ ਵਾਂ?
ਵੇਖਦਾ ਵਾਂ ਜਾ ਕੇ।
ਇਹਨੂੰ ਕੰਮ ਕਿਹਾ ਤੇ ਉਹ ਵੀ ਨਹੀਂ ਕੀਤਾ ਗਿਆ, ਤੇ ਗੱਲਾਂ ਵੇਖ ਕਿੱਦਾਂ ਦਿੰਦਾ ਈ ਹੋਗਾ ਟਕੇ ਟਕੇ ਦੀਆਂ, ਜੀ ਐਉਂ ਕਰ ਦੇਣਾ ਤੇ ਮੈਂ ਜਿਉਂ ਕਰ ਦੇਣਾ, ਕਰਨ ਜੋਗਾ ਕੁਛ ਹੈ ਨਹੀਂ ਆ, ਮੇਰੇ ਦੁਆਲੇ ਹੀ ਚੜਨ ਨੂੰ।
ਹੈਂ, ਥਾਣਿਓਂ ਫੋਨ? ਮੈਨੂੰ ਲੱਗਦਾ ਨਾ ਭੈਣ ਦੀ ਕੋਈ ਖਬਰ ਮਿਲ ਗਈ ਆ। ਹੈਲੋ, ਹਾਂਜੀ ਮੈਡਮ ਜੀ। ਹੈ ਮੈਡਮ ਜੀ? ਨਹੀਂ ਨਹੀਂ, ਇਦਾਂ ਨਹੀਂ ਹੋ ਸਕਦਾ ਮੈਡਮ ਜੀ, ਤੁਹਾਨੂੰ ਭੁਲੇਖਾ ਲੱਗਣ ਡਿਆ ਹੋਣਾ ਕੋਈ। ਨਹੀਂ ਚਲੋ ਮੈਂ ਆਉਣਾ, ਕੋਈ ਗੱਲ ਨਹੀਂ, ਇੱਕ ਮਿੰਟ ਮੈਂ ਆਉਣਾ, ਪੰਜ ਮਿੰਟ ਤੱਕ ਪਹੁੰਚਦਾ ਮੈਂ।
ਹਾਂ ਸਿੰਦੇ, ਕੀ ਗੱਲ ਵਾ?
ਮੰਮੀ ਗੱਲ ਕਾਦੀ ਆ, ਪਤਾ ਨਹੀਂ ਥਾਣੇ ਨਾ ਕੋਈ ਡੈੱਡ ਬੋਡੀ ਆਈ, ਉਹ ਤੇ ਮੈਡਮ ਕਹਿਣ ਡਈ ਆ ਪਤਾ ਨਹੀਂ ਪਛਾਣ ਜੀ ਚ ਨਹੀਂ ਆਉਣ ਡਈ ਹੈ ਕਿਸੇ ਕੁੜੀ ਦੀ ਆ, ਪਰ ਤੁਸੀਂ ਆ ਕੇ ਇੱਕ ਵਾਰੀ ਵੇਖ ਲਓ ਕਿਤੇ ਤੁਹਾਡੀ ਕੁੜੀ ਨਾ ਹੋਵੇ।
ਹਾਏ ਸਿੰਦੇ, ਕੀ ਤੂੰ ਕਹਿਣ ਡਿਆ ਵਾ?
ਮੰਮੀ ਤੂੰ ਇੱਥੇ ਬਹਿ ਜਾ ਆਰਾਮ ਨਾਲ ਬਹਿ ਜਾ, ਡਿੱਗ ਨਾ ਪਈ ਕਿਤੇ।
ਹਾਏ ਹਾਏ ਰੱਬਾ।